ਦੋਸਤੋ, ਅੱਜ ਗੱਲ ਕਰਦੇ ਆਂ ਸਫੈਦੇ ਤੇ। ਪੰਜਾਬ ਦੇ ਵਿੱਚ ਪਾਣੀ ਖਤਮ ਹੋ ਰਿਹਾ ਹੈ ਤੇ ਹੁਣ ਤਾਂ ਸਾਡੇ ਲੰਬੀ ਹਲਕੇ 'ਚ ਵੀ ਨਾ ਸਮਰਸੀਬਲ ਚੱਲਦੀਆਂ ਵੈਸੇ ਤਾਂ ਮੋਟਰਾਂ, ਪਰ ਹਰ ਇੱਕ ਦੀ ਚੀਕ ਨਿਕਲੀ ਤੇ ਹਰ ਇੱਕ ਨੇ ਹੁਣ ਮੱਛੀ ਮੋਟਰਾਂ ਪਾਉਣੀਆਂ ਸ਼ੁਰੂ ਕਰਤੀਆਂ ਤੇ ਉਹ ਬੋਰ ਪੁਰਾਣੇ ਐ। ਜਦੋਂ ਬੋਰ ਪੁਰਾਣੇ ਐ ਤੇ ਫੇਰ ਹੁਣ ਉਹ ਮੱਛੀ ਮੋਟਰਾਂ ਸੂਤਾ ਮਾਰਦੀਆਂ ਤੇ ਪ੍ਰੋਬਲਮ ਆ ਰਹੀ ਹੈ ਤੇ ਹਰ ਇੱਕ ਬੰਦਾ ਲੱਖ 1.5 ਲੱਖ ਰੁਪਈਆ ਲਾ ਕੇ ਤੇ ਵਿੱਚੇ ਮੋਟਰ ਤੇ ਵਿੱਚੇ ਬੋਰ ਕਰਕੇ ਨਵਾਂ, ਤੇ ਪਾਣੀ ਦਾ ਹੂਲਾ ਫੱਕ ਰਿਹਾ। ਇਹ ਤਾਂ ਕੁਦਰਤੀ ਇੰਦਰ ਦੇਵਤੇ ਹੋਰੀਂ ਮਿਹਰਬਾਨ ਹੋ ਗਏ ਤੇ ਮੀਂਹ ਪੈ ਗਿਆ ਤੇ ਨਹੀਂ ਚੀਕ ਨਿਕਲ ਗਈ ਸੀ। ਇੰਨੀ ਪਾਣੀ ਦੀ ਸ਼ਾਰਟੇਜ ਹੋਣ ਦੇ ਬਾਵਜੂਦ ਵੀ ਆਹ ਜਿਹੜਾ ਸਾਹਮਣੇ ਖੜ੍ਹਾ ਨਾ ਪਤਿਓਰਾ ਸਫੈਦਾ ਹੈ, ਇਹ 24 ਘੰਟਿਆਂ ਦੇ ਵਿੱਚ 600 ਲੀਟਰ ਦੋਸਤੋ ਪਾਣੀ ਸੋਖਦਾ ਹੈ, 600 ਲੀਟਰ। ਇੱਕ ਸਫੈਦਾ ਐਸਾ ਦੇਖੋ ਜਿਵੇਂ ਇਹੋ ਜਿਹਾ, ਠੀਕ ਹੈ, ਤੇ ਇਹ 120-30 ਫੁੱਟ ਲੰਬਾ ਹੈ। 600 ਲੀਟਰ ਪਾਣੀ ਸੋਖਦਾ ਹੈ 24 ਘੰਟਿਆਂ ਦੇ ਵਿੱਚ, ਜਿਹੜਾ ਰਿਕਾਰਡ ਤੇ ਹੈ। ਤੇ ਦੋਸਤੋ, ਆਪਾਂ ਸੁੱਤੇ ਪਏ ਰਹਿੰਦੇ ਹਾਂ ਘਰੇ। ਇਹ ਚੀਜ਼ਾਂ ਸੇਮ ਵਾਸਤੇ ਲਾਈਆਂ ਗਈਆਂ, ਭੇਜੀਆਂ ਗਈਆਂ ਸੀ ਤੇ ਜਦੋਂ ਇੱਥੇ ਸੇਮ ਸੀ, ਉਦੋਂ ਇਹ ਚੀਜ਼ਾਂ ਵਰਤੀਆਂ ਜਾਣੀਆਂ ਸੀ। ਤੇ ਹੁਣ 7, 8, 10 ਸਾਲ ਹੋ ਗਏ ਸੇਮ ਗਈ ਨੂੰ ਵੀ, ਪਰ ਹੁਣ ਵੀ ਇਹ ਜਦੋਂ ਆਪਣੇ ਕੋਲੇ ਪਾਣੀ ਦੀ ਸ਼ਾਰਟੇਜ ਹੈ, ਫਿਰ ਵੀ ਸਫੈਦੇ ਦੋਸਤੋ ਖੜ੍ਹੇ ਹੈ। ਇੱਕ ਗੱਲ ਹੋਰ ਵੇਖਿਓ, ਆਸਟ੍ਰੇਲੀਆ ਦੀ ਇਹ ਚੀਜ਼ ਹੈ, ਫੋਰਨ ਦੀ, ਤੇ ਕੋਈ ਵੀ ਜਾਨਵਰ ਇਹਦੇ ਤੇ ਆਲ੍ਹਣਾ ਨਹੀਂ ਪਾਉਂਦਾ। ਇੱਕ ਵੀ ਮੈਨੂੰ ਜਾਨਵਰ ਤੁਸੀਂ ਸਫੈਦੇ ਤੇ ਵਿਖਾ ਦਿਓ ਜਾਂ ਮੈਨੂੰ ਕੋਈ ਵੀਡੀਓ ਭੇਜਿਓ। ਆਹ ਵੇਖਿਓ, ਇਹ 150 ਫੁੱਟ ਲੰਬਾ ਹੈ ਤੇ ਇੱਕ ਵੀ ਜਾਨਵਰ ਇਹਨਾਂ ਸਾਰੇ ਜਿੰਨੇ 30-40 ਸਫੈਦੇ ਖੜ੍ਹੇ ਹੈ, ਇੱਕ ਵੀ ਜਾਨਵਰ ਨੇ ਇਹਨਾਂ ਤੇ ਆਲ੍ਹਣਾ ਨਹੀਂ ਪਾਇਆ। ਵੇਖ ਲਓ ਯਾਰ, ਜਾਨਵਰਾਂ ਨੂੰ ਵੀ ਪਤਾ ਹੈ ਵੀ ਕਿੰਨਾ ਇਹ ਨੁਕਸਾਨਦੇਹ ਹੈ। ਤੇ ਸਫੈਦੇ ਦਾ ਕੋਈ ਬਹੁਤਾ ਚੰਗਾ ਰਿਜ਼ਲਟ ਨਹੀਂ, ਮਤਲਬ ਲੱਕੜ ਲੁੱਕੜ ਦੀ ਜਿੰਨੀ ਕੁ ਕੰਮ ਆਉਂਦੀ ਹੈ ਤੇ ਰੰਗ ਰੁੰਗ ਜੇ ਚ ਤੇ ਹੋਰ ਮਾੜਾ ਮੋਟਾ, ਪਰ ਇੰਨਾ ਜਦੋਂ ਪਾਣੀ ਨਾ ਰਿਹਾ। ਕੱਲ੍ਹ ਸਾਡੇ ਪਿੰਡ ਨਾ ਸੱਥ 'ਚ ਦੋਸਤੋ ਸਿਆਣੇ ਬੰਦੇ ਗੱਲਾਂ ਕਰੀ ਜਾਣ, ਉਹ ਕਹਿੰਦੇ ਵੀ ਮਿੱਤਰੋ, ਹੁਣ ਤਾਂ 5-7 ਸਾਲ ਹੈ। ਮੈਂ ਕਿਹਾ ਵੀ ਕਿਵੇਂ? ਉਹ ਕਹਿੰਦੇ ਯਾਰ, ਜਦੋਂ ਸਾਰਾ ਮੁਲਕ ਹੀ ਝੋਨੇ ਨੂੰ ਹੋ ਗਿਆ ਤੇ ਪਾਣੀ ਬਚੂ ਕਿਵੇਂ? ਤੇ ਕਹਿੰਦੇ ਵੀ ਹੁਣ 5-7 ਸਾਲ ਹੈ ਤੇ ਫਸਲ ਕੋਈ ਹੋਰ ਬੀਜਣੀ ਪਊਗੀ। ਦੂਜਾ ਬੰਦਾ, ਇਹ ਗਰਾਊਂਡ ਰਿਪੋਰਟ ਆ ਦੋਸਤੋ, ਤਾਂ ਦੂਜਾ ਸੱਜਣਾ ਦਾ ਦਰਸ਼ਨ ਸਿੰਘ, ਉਹ ਕਹਿੰਦਾ ਵੀ ਕੋਈ ਨਾ ਕੋਈ ਬੀ ਭਾਈ ਚੰਗੇ ਆ ਜਾਣ ਨਰਮੇ ਨੁਰਮੇ ਦੇ, ਤਾਂ ਫੇਰ ਲੋਕ ਝੋਨਾ ਛੱਡ ਸਕਦੇ ਆ ਤੇ ਫੇਰ ਪਾਣੀ ਬਚਾਇਆ ਜਾ ਸਕਦਾ। ਤੇ ਪਾਣੀ ਬਚ ਗਿਆ ਤਾਂ ਪਿਤਾ ਬਚ ਗਿਆ, ਪਿਤਾ ਬਚ ਗਿਆ ਤਾਂ ਪੰਜਾਬ ਬਚ ਗਿਆ। ਪਰ ਆਹ ਸਫੈਦਿਆਂ ਤੋਂ ਮੇਰੇ ਭਰਾ ਦੂਰੀ ਬਣਾਓ ਜਿੰਨੀ ਬਣਾ ਸਕਦੇ ਹੋ। ਆਹ ਵੇਖੋ ਯਾਰ, ਇੱਕ ਵੀ ਪੰਛੀ ਨਾ ਇਹਦੇ ਤੇ ਬੋਲਦਾ ਹੈ, ਨਾ ਬਹਿੰਦਾ ਹੈ ਤੇ ਨਾ ਕੋਈ ਆਲ੍ਹਣਾ ਪਾਉਂਦਾ ਹੈ। ਤੇ 600 ਲੀਟਰ ਪਾਣੀ ਨੂੰ ਇਹ 24 ਘੰਟਿਆਂ ਦੇ ਵਿੱਚ ਇੱਕ ਸਫੈਦਾ ਧੂਫ ਦੇ ਦਿੰਦਾ। ਧੰਨਵਾਦ, ਸ਼ੇਅਰ ਕਰਿਓ।